ਉਹ ਜੀਵ ਹੈ ਉਹਦਾ ਅੰਤ ਤਾਂ ਇਹੀ ਹੈ ਐਂਡ ਆਫ ਦਾ ਲਾਈਫ ਅਸੀਂ ਸਾਰਿਆਂ ਨੇ ਇੱਥੇ ਹੀ ਆਣਾ ਸੋ ਕੀ ਕੀਤਾ ਜਾਂਦਾ ਹੈ ਨਹੀਂ ਚਾਹੀਏ ਇਹ ਨੂੰ ਇਹ ਕਹਿੰਦੇ ਕਿ ਅਸੀਂ ਹਮੇਸ਼ਾ ਉਹਨੂੰ ਮੁਸਕਰਾਉਂਦੇ ਹਾਸੇ ਦੇਖਿਆ ਬਰਾਤ ਨੂੰ ਬੈੱਡ ਤੇ ਦੇਖਿਆ ਨੂੰ ਥੋੜਾ ਹਾਂਜੀ ਹਾਂਜੀ ਕਾਫੀ ਸਮੇਂ ਤੋਂ ਬਿਮਾਰ ਵੀ ਬਹੁਤ ਸਮੇਂ ਤੋਂ ਸੀਗੇ ਔਰ ਬਹੁਤ ਦੁਖਦਾਈ ਹੁੰਦਾ ਹੈ ਆਪਣੇ ਪਿਆਰ ਕਰਨ ਵਾਲੇ ਨੂੰ ਜਿਹਨੂੰ ਅਸੀਂ ਬਹੁਤ ਚਾਹੁੰਦੇ ਆ ਉਹਨੂੰ ਅਸੀਂ ਇਹਨਾਂ ਹਾਲਾਤਾਂ 'ਚ ਜਦੋਂ ਦੇਖਦੇ ਹਾਂ ਸਾਡੇ ਲਈ ਉਹ ਬਹੁਤ ਪੇਨਫੁੱਲ ਹੁੰਦਾ ਹੈ ਸੋ ਆਬਵੀਅਸਲੀ ਉਹਨਾਂ ਦੇ ਪਰਿਵਾਰ ਲਈ ਆ ਉਹਨਾਂ ਦੇ ਜੋ ਨਜ਼ਦੀਕੀ ਉਹਨਾਂ ਦੇ ਜੋ ਦੋਸਤ ਨੇ ਜਾਂ ਜੋ ਪਰਿਵਾਰ ਦੇ ਵਾਂਗ ਦੋਸਤ ਹੁੰਦੇ ਆ ਉਹਨਾਂ ਸਾਰਿਆਂ ਦੇ ਲਈ ਉਹ ਸਮਾਂ ਵੀ ਬਹੁਤ ਦੁਖਦਾਈ ਰਿਹਾ ਹੁਣ ਤੇ ਅੱਜ ਦਾ ਟਾਈਮ ਤੱਕ ਆਖਰੀ ਮੁਲਾਕਾਤ ਭਜੀ ਕਦੋਂ ਪਈ ਹਸਪਤਾਲ ਵਿੱਚ ਗਈ ਸੀ ਮੇਰੀ ਜੀ ਲਾਸਟ ਉਹਨਾਂ ਨਾਲ ਮੁਲਾਕਾਤ ਹੋਈ ਸੀ ਜਦੋਂ ਉਹ ਕੈਰੀ ਆਨ ਜਟਾ 3 ਦੀ ਡਬਿੰਗ ਸੀ ਕਿਉਂਕਿ ਡਬਿੰਗ ਸਾਰੀ ਮੇਰੇ ਕੋਲ ਹੁੰਦੀ ਸੀ ਸਟੂਡੀਓ 'ਚ ਮੇਰੇ ਤੇ ਉੱਥੇ ਆਏ ਕਾਫੀ ਦਿਨ ਲਗਾਤਾਰ ਆਉਂਦੇ ਰਹੇ ਔਰ ਉਦੋਂ ਇੱਕ ਵਾਰੀ ਤਾਂ ਉਹ ਰਿਕਵਰ ਕਰ ਗਏ ਸੀ ਤੇ ਠੀਕ ਸੀਗੇ ਤੇ ਬਹੁਤ ਹੱਸਾ ਖੇਡਾ ਬਹੁਤ ਅੱਛੇ ਤਰੀਕਿਆਂ ਨਾਲ ਉਹਨਾਂ ਨੇ ਸਾਰਾ ਟਾਈਮ ਸਪੈਂਡ ਕੀਤਾ ਫਿਰ ਪੁਖਰਾਜ ਦੇ ਨਾਲ ਵੀ ਮੁਲਾਕਾਤ ਹੁੰਦੀ ਰਹੀ ਮੇਰੇ ਸਟੂਡੀਓ ਚ ਹੀ ਤੇ ਬਟ ਪਤਾ ਹੀ ਨਹੀਂ ਸੀ ਨਾ ਵੀ ਇਦਾਂ ਇਹ ਸਭ ਹੋ ਜਾਏਗਾ ਕਿਉਂਕਿ ਇਹਦਾ ਕਿਸੇ ਨੂੰ ਵੀ ਅੰਦਾਜ਼ਾ ਨਹੀਂ ਹੁੰਦਾ ਕਿ ਵੀ ਐਸਾ ਸਮਾਂ ਇੰਨੀ ਜਲਦੀ ਦੇਖਣ ਨੂੰ ਮਿਲੇਗਾ ਕਿ ਕਦੋਂ ਟਾਕ ਕੰਪਲੀਟ ਹੋ ਡਬਿੰਗ ਇਹ ਪੂਰਾ ਪ੍ਰੋਜੈਕਟ ਕੰਪਲੀਟ ਨਹੀਂ ਨਹੀਂ ਪੁਰਾਣੀ ਜਿਹੜੀ ਰਿਲੀਜ਼ ਹੋ ਚੁੱਕੀ ਆ ਉਹਦੀ ਗੱਲ ਕਰ ਰਹੇ ਹਾਂ ਚਾਹ ਦੀ ਹੁਜਾਬ ਸਾਹਿਬ ਡਾਇਲੋਗ ਦੀ ਗੱਲ ਕਰਦੇ ਆ ਤਾਂ ਉਹ ਟ੍ਰੈਂਡ ਹੀ ਬਣ ਗਏ ਸੀਗੇ ਕਿ ਕਾਲਾ ਕੋਟ ਐਵੇਂ ਨਹੀਂ ਪਾਇਆ ਇਹਨਾਂ ਦਾ ਇੱਕ ਡਾਇਲੋਗ ਥੋੜੀ ਟ੍ਰੈਂਡ ਬਣਿਆ ਇਹਨਾਂ ਦੇ ਤਾਂ ਸੈਂਕੜੇ ਡਾਇਲੋਗ ਹੈ ਜਿਹੜੇ ਉਹ ਟ੍ਰੈਂਡ ਬਣੇ ਸੈਂਕੜੇ ਕਲਾਕਾਰਾਂ ਨੂੰ ਇਹਨਾਂ ਨੇ ਇਸ ਲਾਈਨ 'ਚ ਲੈ ਕੇ ਆਏ ਆ ਸੈਂਕੜਿਆਂ ਨੂੰ ਇਹਨਾਂ ਨੇ ਸਹਾਰਾ ਦਿੱਤਾ ਹੈ ਅੱਜ ਤੋਂ ਨਹੀਂ ਜਦੋਂ ਤੋਂ ਇਹ ਸ਼ੁਰੂ ਹੋਇਆ ਛਣ ਕਾਟਾ ਜਦੋਂ ਤੋਂ ਸ਼ੁਰੂ ਹੋਇਆ ਸੀ ਉਦੋਂ ਤੋਂ ਬਹੁਤ ਸਾਰੇ ਨਵੇਂ ਕਲਾਕਾਰ ਸੀਗੇ ਹੂੰ ਜੋ ਇਹਨਾਂ ਦੀ ਸਪੋਰਟ ਦੇ ਨਾਲ ਇਹਨਾਂ ਦੀ ਸਹਾਇਤਾ ਦੇ ਨਾਲ ਲੱਗੇ ਆਏ ਆ ਸੋ ਬਹੁਤ ਲੋਕਾਂ ਦਾ ਭਲਾ ਵੀ ਕਰਕੇ ਗਏ ਆ ਦੁਨੀਆ ਤੇ ਇਹ ਵੀ ਕਹਿੰਦੇ ਕਿ ਜਿਹੜੇ ਛੋਟੇ ਆਰਟਿਸਟ ਸੀ ਨਾ ਨਾਲ ਜੂਨੀਅਰ ਆਰਟਿਸਟ ਇਹ ਨਹੀਂ ਸੀ ਸਮਝਦੇ ਕਿ ਆਹ ਰੇ ਜੂਨੀਅਰ ਆ ਜੇ ਉਹਨਾਂ ਨੂੰ ਵੀ ਬਰਾਬਰ ਦਾ ਇਹ ਕਹਿੰਦੇ ਸਭ ਨੂੰ ਬਰਾਬਰ ਦਾ ਸਭ ਨੂੰ ਸਭ ਨੂੰ ਉਹਨਾਂ ਦੇ ਲਈ ਹਰ ਮਨੋਖਿਕੋ ਜਿਆ ਸੀ ਔਰ ਬਹੁਤ ਅੱਛਾ ਟ੍ਰੀਟ ਕਰਦੇ ਸੀ ਬਹੁਤ ਮਿੱਠੇ ਸੁਭਾਅ ਨਾਲ ਬਹੁਤ ਪਲੇਜ਼ੈਂਟ ਸਮਾਈਲ ਦੇ ਨਾਲ ਉਹਨਾਂ ਨੂੰ ਸਾਰਿਆਂ ਨੂੰ ਮਿਲਦੇ ਸੀ ਔਰ ਗਰੀਟ ਕਰਦੇ ਸੀ ਸੋ ਇਹ ਖੂਬੀਆਂ ਤਾਂ ਸੈਂਕੜੇ ਹੀ ਹੈ ਮਤਲਬ ਆਪਾਂ ਕਿੰਨੀਆਂ ਖੂਬੀਆਂ ਕਨਾਈਆਂ ਇੰਨੀਆਂ ਖੂਬੀਆਂ ਜੀ ਆਲਵੇਸ ਸਮਾਈਲਿੰਗ ਮੈਂ ਕਦੇ ਵੀ ਉਹਨਾਂ ਦੇ ਚਿਹਰੇ ਤੇ ਸ਼ਿਕਨ ਨਹੀਂ ਦੇਖਿਆ ਲੱਗਦਾ ਇੰਡਸਟਰੀ ਦੇ ਆਵਾਮ ਕਦੇ ਵੀ ਇਹ ਕਹਿ ਸਕਦਾ ਨਹੀਂ ਭੁੱਲ ਸਕਦਾ ਅਜੇ ਸ਼ਖਸੀਅਤ ਬਿਲਕੁਲ ਜੀ ਅਮਰ ਨੇ ਜੋ ਐਸੀਆਂ ਸ਼ਖਸੀਅਤਾਂ ਹੁੰਦੀਆਂ ਹਨਾ ਜੀ ਉਹ ਅਮਰ ਹੁੰਦੀਆਂ ਦੁਨੀਆ ਤੇ ਪ੍ਰਮਾਤਮਾ ਇਹ ਅਲੱਗ ਹੀ ਬਣਾ ਕੇ ਭੇਜਦਾ ਐਸੀ ਸ਼ਖਸ ਔਰ ਉਹ ਉਹਨਾਂ ਦੇ ਜਾਣ ਤੋਂ ਬਾਅਦ ਵੀ ਉਹ ਜਾਂਦੇ ਨਹੀਂ ਉਹ ਦੁਨੀਆ ਦੇ ਵਿੱਚ ਹੀ ਰਹਿੰਦੇ ਆ ਲੋਕਾਂ ਦੇ ਵਿੱਚ ਹੀ ਰਹਿੰਦੀ ਆ ਆਪਾਂ ਦੇ ਕੰਮ ਦੇ ਜ਼ਰੀਏ ਔਰ ਇਹ ਕਦੇ ਵੀ ਨਹੀਂ ਭੁੱਲੇ ਜਾ ਸਕਦੇ ਰਹਿੰਦੀ ਦੁਨੀਆ ਤੱਕ ਇਹਨਾਂ ਦਾ ਨਾਮ ਰਹੇਗਾ ਬਿਲਕੁਲ ਥੈਂਕ ਯੂ ਹਾਂ